ਹੈਲੋ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਰਦਾਰ ਜੀ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ। ਹਾਂਜੀ ਭਾਈ, ਬੋਲੋ।
ਹਾਂਜੀ, ਠੀਕ ਹੋ ਸਰਦਾਰਾ?
ਹਾਂ ਹਾਂ, ਬਿਲਕੁਲ ਬਿਲਕੁਲ ਜੀ, ਠੀਕ ਹੈ ਜੀ, ਠੀਕ ਹੈ। ਹੋਰ ਕਿਵੇਂ ਸਾਡੀ ਨੂੰਹ ਰਾਣੀ ਕਿਵੇਂ?
ਤੇ ਹੋਰ ਤੁਹਾਡੀ ਸਰਦਾਰਨੀ ਕਿਵੇਂ ਹੈ?
ਸਰਦਾਰਨੀ ਤਾਂ ਠੀਕ ਹੈ, ਤੇ ਮੈਂ ਕਿਹਾ ਸਾਡੀ ਨੂੰਹ ਰਾਣੀ ਕਿਵੇਂ ਹੈ? ਮੈਂ ਕਿਹਾ ਬਸ ਮੈਂ ਤਾਂ ਨੂੰਹ ਮੰਨੇ ਨਹੀਂ, ਮੈਂ ਤੁਸੀਂ।
ਨੌ ਰਾਣੀ ਦਾ ਤਾਂ ਕੋਮਲ, ਕੋਮਲ ਦੀ ਗੱਲ ਕਰਦੇ ਹੋ ਤੁਸੀਂ?
ਹਾਂ, ਹੋਰ ਮੇਰੀ ਕਿੰਨੀਆਂ ਕੁ ਨਹੁੰਆਂ ਹੈਗੀਆਂ?
ਨੋਹਾਂ ਮੈਨੂੰ ਤਾਂ ਲੱਗਦਾ ਬਾਹਲੀਆਂ ਹੈ।
ਕਿਵੇਂ, ਕੀ ਗੱਲ ਹੋ ਗਈ?
ਨੋਹਾਂ ਹੈਗੀਆਂ, ਨੋਹਾਂ ਨਹੀਂ ਕਹਿ ਸਕਦੇ, ਨੋਹ ਤਾਂ ਤੁਹਾਡੀ ਇਹੀ ਹੈ, ਕੋਮਲ ਹੀ ਹੈ। ਮੈਨੂੰ ਲੱਗਦਾ ਤੁਹਾਡੇ ਮੁੰਡੇ ਦੀਆਂ ਬਹੂਆਂ ਬਾਹਲੀਆਂ ਹੈ।
ਅੱਛਾ, ਕੀ ਗੱਲ ਹੋ ਗਈ ਭਾਈ, ਤੂੰ ਸਾਫ਼ ਸਾਫ਼ ਦੱਸ ਨਾ ਗੱਲ।
ਸਾਫ਼ ਸਾਫ਼ ਕੀ, ਸਾਡੀ ਕੁੜੀ ਤਾਂ ਉਵੇਂ ਆ ਜਿਵੇਂ ਅਸੀਂ ਵਿਆਹ ਕੇ ਭੇਜੀ ਸੀ ਸਾਡੇ ਘਰੇ ਪਹਿਲਾਂ ਸੀ ਵਿਆਹ ਤੋਂ।
ਅੱਛਾ।
ਹੂੰ।
ਕੀ ਗੱਲ ਹੋ ਗਈ, ਮੈਨੂੰ ਖੁੱਲ੍ਹ ਕੇ ਦੱਸੋ ਨਾ ਗੱਲ, ਗੱਲ ਕੀ ਹੈਗੀ, ਕਹਾਣੀ ਕੀ ਹੈ ਤੇ ਕੀ ਬਣੀ ਕਹਾਣੀ?
ਕਹਾਣੀ ਇਹ ਹੈ ਜੀ ਵੀ ਵਿਆਹ ਹੋ ਗਿਆ, ਠੀਕ ਹੈ, ਤੇ ਵਿਆਹ ਨੂੰ ਹੋ ਗਏ 7 ਮਹੀਨੇ।
ਹਾਂ। ਹਾਂ। ਅੱਛਾ ਅੱਛਾ।
ਤੇ ਸਾਡੀ ਕੁੜੀ ਦਾ ਤਾਂ ਅੱਜ ਵੀ ਉਹੀ ਹਾਲ ਹੈ ਜਿਹੜਾ ਵਿਆਹ ਤੋਂ ਪਹਿਲਾਂ ਸੀ।
ਹਾਂ।
ਤੇ ਇਹ ਤਾਂ ਹੁਣ ਕਹਿੰਦੀ ਮੰਮੀ ਮੈਨੂੰ ਨਹੀਂ ਟੱਚ ਕਰਦਾ ਮੁੰਡਾ।
ਅੱਛਾ।
ਵੀ ਮੈਨੂੰ ਜਿਹੜਾ ਇਹ ਕਮਲ ਹੈ ਨਾ, ਵੀ ਮੈਨੂੰ ਟੱਚ ਨਹੀਂ ਕਰਦਾ।
ਹਾਂ। ਇਹ ਥੋੜ੍ਹੀ ਹੋ ਸਕਦਾ, ਰੋਜ਼ ਟਾਈਮ ਨਾਲ ਆਹ ਦੇਖ ਲਾ, ਹੁਣ ਠੰਡ ਦਾ ਮਹੀਨਾ, ਠੀਕ ਹੈ, ਆਹ ਪੋਹ ਚੱਲਦਾ ਤੇ ਹੁਣ ਆਪਣੇ ਨਾ ਹੁਣ 6 ਵਜੇ ਰੋਟੀ ਬਣ ਜਾਂਦੀ ਹੈ, ਠੀਕ ਹੈ।
ਹੂੰ।
ਤੇ
6 ਵਜੇ ਤਾਂ ਬਣ ਜਾਂਦੀ ਹੈ ਸਰਦਾਰ ਜੀ। ਤੁਸੀਂ ਉਹ ਸੁਣਿਆ ਕਿ ਕੱਚੇ ਰਾਹਾਂ ਕਾਲੇ ਤੇਲ ਵਾਲੇ, ਉਹ ਸੁਣਿਆ ਟੈਂਪੂ ਸ਼ਬਦ ਉਹ ਸੁਣੇ?
ਹਾਂ, ਕਾਲੇ ਤੇਲ। ਹਾਂ, ਕਾਲੇ ਤੇਲ ਵਾਲੇ ਵੀ ਸੁਣਿਆ ਮੈਂ, ਹਾਂ।
ਉਹ ਆ ਇਹ ਆਪਣਾ ਕਮਲ।
ਅੱਛਾ, ਕੱਚੇ ਰਾਹਾਂ ਦਾ ਸ਼ੌਕੀਨ, ਕੱਚੇ ਰਾਹਾਂ ਦਾ ਸ਼ੌਕੀਨ ਹੈ।
ਹਾਂ ਹਾਂ।
ਅੱਛਾ, ਤੇ ਫਿਰ ਹੁਣ?
ਇਹ ਤੁਹਾਡੀ ਨੂੰਹ ਕੋਮਲ ਨੂੰ ਨੀ ਬਣਾਉਣ ਨੂੰ ਫਿਰਦਾ, ਤੇ ਉਹ ਜਿਹੜਾ ਉਹਨਾਂ ਦਾ ਮੁੰਡਾ ਨਾ ਸਮਰ।
ਅੱਛਾ ਅੱਛਾ।
ਸਮਰਵੀਰ ਹੈ ਕਿ ਕੀ ਨਾਮ ਹੈ ਉਹਨਾਂ ਦਾ, ਬਾਹਰ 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 ਘਰ ਹੈਗਾ ਉਹਨਾਂ ਦੇ, ਜਿਹੜੇ ਬਾਬੇ ਬਾਬੇ ਤੇ ਵੱਜਦੇ ਹੈਗੇ।
ਅੱਛਾ ਅੱਛਾ।
ਤੇ ਉਹਨਾਂ ਦੇ ਮੁੰਡੇ ਨਾਲ ਹੈਗੀ ਸੈਟਿੰਗ, ਉਹ ਆਇਆ ਬਾਹਰੋਂ।
ਅੱਛਾ।
ਉਹ ਵੀ ਇਹ ਦੂਜੇ ਹੀ ਆ, ਮੈਂ ਤਾਂ ਸੁਣਿਆ ਕਿ ਆਏ ਕਹਿੰਦੇ ਗੇ ਗੇ ਗੇ।
ਅੱਛਾ।
ਤੇ ਇਹ ਹੁਣ ਸਾਡੀ ਕੁੜੀ ਤਾਂ ਦਿਨ ਰਾਤ ਨੂੰ ਉਂਗਲਾਂ ਹੀ ਲਈ ਜਾਂਦੀ, ਉਂਗਲਾਂ ਹੀ ਲਈ ਜਾਂਦੀ ਹੈਗੀ, ਤੇ ਉਂਗਲਾਂ ਲੱਗੀ ਹੁਣ ਹੋਰ ਕੀ ਕਰੇ, ਜਦੋਂ ਉਹਨੂੰ ਉਸ ਚੀਜ਼ ਦੀ ਤ੍ਰਿਪਤੀ ਨਹੀਂ ਹੁੰਦੀ ਗੀ, ਕੋਈ ਸੰਤੁਸ਼ਟੀ ਨਹੀਂ ਹੋਈ, ਕਿਤੇ ਮਿਲੇ ਹੀ ਨੀ ਗਾ।
ਫਿਰ ਇਹਦਾ ਮਤਲਬ ਇਹ ਹੈ ਵੀ ਜਿਹੜੇ ਇਹ ਤੋਂ ਉਹਦੀ ਸੰਤੁਸ਼ਟੀ ਨਹੀਂ ਹੁੰਦੀ ਤੇ ਨਾ ਇਹ ਤੋਂ ਉਹਦਾ ਕੋਈ ਕੰਮ ਹੋ ਗਿਆ, ਇਹ ਗੱਲ ਹੈ।
ਇਹਦੇ ਕਨੀ ਝਾਕਦਾ ਹੀ ਨਹੀਂ।
ਤੇ ਫਿਰ ਹੁਣ ਕੀ ਕਰਿਆ ਜਾਵੇ?
ਝਾਕਦਾ ਤਾਂ ਇਹਦਾ ਮਨ ਨਹੀਂ ਕਰਦਾ, ਕਹਿ ਦਿੰਦਾ ਮੇਰਾ ਤਾਂ ਮਨ ਨਹੀਂ ਕਰਦਾ ਗਾ ਕੋਮਲ ਕਿ ਮੈਂ ਤਾਂ ਰੋਟੀ ਵੀ ਖਾ ਕੇ ਆਇਆ ਤੇ ਮੈਂ ਤਾਂ ਦੱਸਦਾ ਨਹੀਂ, ਮੈਂ ਤਾਂ ਥੱਕਿਆ ਹੁੰਦਾ।
ਹੂੰ। ਹੂੰ। ਤੇ ਫਿਰ ਮੇਰੀ ਇਹ ਨਹੀਂ ਸਮਝ ਆਉਂਦੀ ਵੀ ਇੰਨੇ ਵਜੇ ਤਾਈਂ ਵੜ ਕੇ ਕਰਦੇ ਕੀ ਹੈ?
ਤੁਸੀਂ ਇੰਨੀਆਂ ਖੁੱਲ੍ਹੀਆਂ ਛੁੱਟਾਂ ਦਿੱਤੀਆਂ ਕਿਉਂ ਆ, ਮੈਨੂੰ ਐਂ ਦੱਸੋ ਪਹਿਲਾਂ। ਮੈਂ ਤੁਹਾਡੀ ਵਿਚਾਲੇ ਗੱਲ ਕੱਟ ਰਹੀ ਹਾਂ, ਸੌਰੀ। ਤੇ ਵੀ ਤੁਸੀਂ ਇਹਨੂੰ ਇੰਨੀ ਖੁੱਲ੍ਹ ਕਿਉਂ ਦਿੱਤੀ ਹੈ ਵੀ ਜਿਹੜਾ ਇਹਨੂੰ ਕੰਮ ਨਹੀਂ ਕੋਈ ਧੰਦਾ ਨਹੀਂ, ਸਿਰਫ ਇਹ ਕਾਹਦੇ ਨਾਲ ਥੱਕ ਜਾਂਦਾ ਇੰਨਾ? ਕੀ ਉੱਥੇ ਆੜ੍ਹਤ ਵਾਲੀ ਦੁਕਾਨ ਤੇ ਬੈਠਾ ਉੱਥੇ ਥੱਕ ਜਾਂਦਾ ਜੀ?
ਬੈਠਾ ਬੈਠਾ ਤਾਂ ਨਹੀਂ ਥੱਕਦਾ ਮੈਂ।
ਗੱਲਾਂ ਤਾਂ ਸਾਰਾ ਤੁਸੀਂ ਸੰਭਾਲਦੇ ਹੋ, ਕਾਰੋਬਾਰ ਸਾਰਾ ਤੁਸੀਂ ਸੰਭਾਲਦੇ ਹੋ।
ਨਹੀਂ, ਅੱਜ ਕੱਲ੍ਹ ਦੇ ਮੁੰਡਿਆਂ 'ਚ ਪਹਿਲੀ ਗੱਲ ਤਾਂ ਤੰਤ ਹੀ ਇੰਨਾ ਕੀ ਹੈ ਜਿੰਨਾ ਕੁ ਤੂੰ ਕਹਿੰਦੀ ਹੈ ਤੂੰ। ਤੂੰ ਸੱਚ ਹੀ ਕਹਿੰਦੀ।
ਤੰਤ ਬਹੁਤ ਹੈ, ਲੈ ਸਰੀਰ ਦਾ ਕਿੰਨਾ ਖੁੱਲ੍ਹਾ ਡੁੱਲਾ ਮੁੰਡਾ ਹੈ ਇਹ, ਕੋਈ ਕਿਸੇ ਪਾਸੇ ਕਮੀ ਹੈ ਗੀ? ਕਿੰਨੀ ਖਾਣ ਪੀਣ ਨੂੰ ਖੁੱਲ੍ਹਾ ਡੁੱਲਾ ਮੈਂ ਦੇਖਿਆ ਹੈਗਾ, ਤੰਤ ਬਥੇਰਾ ਇਹਦੇ 'ਚ, ਖਾਂਦਾ ਨੀ ਪੀਂਦਾ ਨੀ, ਮੇਰਾ ਜਮਾਈ ਹੈ ਤੇ ਇੱਕ ਨੰਬਰ ਸੋਹਣਾ ਹੈ, ਕਿਸੇ ਕਣੀਓ ਵੀ ਕਮੀ ਨਹੀਂ। ਹੁਣ ਕਮੀ ਤਾਂ ਉੱਥੇ ਹੈ ਨਾ ਜਦੋਂ ਸਾਡੇ ਮੁੰਡੇ ਕੁੜੀ ਨਾਲ ਪੈਂਦਾ ਨੀ ਤੁਹਾਡਾ ਮੁੰਡਾ।
ਫਿਰ ਸੋਹਣਾ ਕੀ ਕਰੂਗਾ ਜਦੋਂ? ਤੇ ਫਿਰ ਤੂੰ ਐਂ ਕਹਿੰਦੀ ਹੈ ਵੀ ਇਹ ਮੁੰਡਿਆਂ ਨਾਲ ਪੈਂਦਾ ਹੈ।
ਹਾਂ।
ਫਿਰ ਉਹਦੇ ਵਿੱਚ ਤਾਂ ਆਪਾਂ ਹੁਣ ਕੀ ਕਰ ਸਕਦੇ ਹਾਂ? ਕਈਆਂ ਨੂੰ ਹੁਣ ਪੱਕੇ ਰਾਹ ਨਹੀਂ ਪਸੰਦ ਆਉਂਦੇ ਤੇ ਕੱਚੇ ਰਾਹਾਂ ਪਾ ਲੈਂਦੇ ਆ ਗੱਡੀ। ਹੁਣ ਕਈਆਂ ਨੂੰ ਕੱਚੇ ਰਾਹਾਂ ਤੇ ਚੱਲਣ ਦੀ ਆਦਤ ਹੁੰਦੀ ਹੈ ਨਾ, ਕਈਆਂ ਨੂੰ ਕਾਲੇ ਤੇਲ ਦੀ ਆਦਤ।
ਆਦਤ ਹੁੰਦੀ ਹੈ ਤੇ ਫਿਰ ਹੁਣ ਸਾਡੀ ਕੁੜੀ ਕੀ ਕਰੇ, ਹੁਣ ਉਂਗਲਾਂ ਲਈ ਜਾਵੇ ਸਾਰੀ ਉਮਰ?
ਨਾ ਨਾ ਭਾਈ, ਇਹ ਤਾਂ ਹੁਣ ਗੱਲ ਗਲਤ ਹੈ। ਫਿਰ ਹੁਣ ਤੂੰ ਦੱਸ ਵੀ ਹੁਣ ਆਪਾਂ ਬੈਠ ਕੇ ਹੁਣ ਤੇਰਾ ਹੀ ਪੁੱਤ ਹੀ ਹੈ ਇਹ।
ਹੁਣ ਉਹ ਇਹਨਾਂ ਨੇ ਉਹਨਾਂ ਦਾ ਵਿਆਹ ਤਾਂ ਤਾਂ ਕਰਦੇ ਆਪਣੇ ਬੱਚਿਆਂ ਦਾ ਵੀ ਆਪਣਾ ਵੰਸ਼ ਅੱਗੇ ਵਧੇ, ਕੋਈ ਜੀ ਨਵਾਂ ਘਰੇ ਆਵੇ, ਠੀਕ ਹੈ।
ਹੂੰ।
ਹੁਣ ਇਹਦੇ ਨਾਲ ਕੋਮਲ ਦੇ ਨਾਲ ਜਦੋਂ ਇਹ ਕਮਲ ਪਊਗਾ ਹੀ ਨਹੀਂ, ਸੌਂਗਾ ਹੀ ਨਹੀਂ, ਬਿਸਤਰਾ ਇੱਕ ਹੋਊਗਾ ਹੀ ਨਹੀਂ ਇਹਨਾਂ ਦਾ, ਤੇ ਫਿਰ ਇਹ ਬੱਚਾ ਕਿਵੇਂ ਹੋ ਜਾਊਗਾ?
ਹੂੰ। ਹਾਂ, ਇਹ ਤਾਂ ਗੱਲ ਹੈ। ਹੁਣ ਕਦੇ ਉਂਗਲਾਂ ਨਾਲ ਵੀ ਜਵਾਕ ਹੋਏ, ਕਦੇ ਉਹ ਤਾਂ ਕਹਾਵਤ ਸੱਚ ਹੈ ਫਿਰ। ਹੂੰ।
ਹਾਂ ਤਾਂ ਫਿਰ ਦੱਸੋ ਹੁਣ ਕਿਤੋਂ ਕਿਤਾਂ ਹੀ ਲਈ ਜਾਵੇ?
ਇਹ ਤਾਂ ਭਾਈ ਗੱਲ ਗਲਤ ਹੈ। ਤੇ ਫਿਰ ਤੂੰ ਅੱਜ ਦੱਸ ਦਿਓ ਮੈਨੂੰ, ਤੇ ਤੈਨੂੰ ਕਿੱਦੇ ਨੇ ਦੱਸੀ? ਤੈਨੂੰ ਅੱਜ ਹੀ ਦੱਸੀ ਕੁੜੀ ਨੇ, ਕਿਤਰੇ ਨੇ ਗੱਲ?
ਇਹਨੇ ਤਾਂ ਮੈਨੂੰ ਦੱਸੀ ਹੈ, ਮੈਂ ਤਾਂ ਗੌਰ ਨਹੀਂ ਕੀਤੀ, ਮੈਂ ਤਾਂ ਉਹਨੂੰ ਕਰਦੀ ਹੈਗੀ, ਮੈਂ ਤਾਂ ਮਜ਼ਾਕ 'ਚ ਮੈਂ ਕਿਹਾ ਮਜ਼ਾਕ ਕਰਦੀ ਹੈ, ਊਂ ਕਰਦੀ ਹੈ ਕਿਤੇ, ਪਰ ਮੈਂ ਤਾਂ ਹੁਣ ਇਹਨੂੰ ਹਰ ਇੱਕ ਰਾਤ ਦੇਖਦੀ ਹਾਂ ਤਾਂ ਉਂਗਲਾਂ ਹਿੱਲੀ ਹੁੰਦੀ ਹੈ।
ਹੂੰ। ਹਾਂ। ਅੱਛਾ, ਮਤਲਬ ਤੂੰ ਦੇਖ ਲਈਆਂ।
ਇਹ ਤਾਂ ਕਹਿੰਦੀ ਮੰਮੀ ਮੈਂ ਤਾਂ ਉਂਗਲਾਂ ਨਾਲ ਸਾਰਦੀ ਹਾਂ।
ਨਹੀਂ, ਉਂਗਲਾਂ ਲੈਂਦੀ ਹੋਣੀ ਤੇ ਕਿਸੇ ਦਾ ਨਾਂ ਤਾਂ ਲੈਂਦੀ ਹੋਊਗੀ ਫਿਰ। ਇਹ ਖਾਲੀ ਉਂਗਲਾਂ ਤਾਂ ਲਈਦੀਆਂ ਨੇ।
ਤੇ ਕਮਲ ਦਾ ਹੀ ਲੈਂਦੀ ਹੈਗੀ।
ਤੇ ਫਿਰ ਨਾਲੇ ਉਹ ਕਹਿੰਦੀ ਕਮਲ ਕੱਚੇ ਚੱਲਦਾ, ਫਿਰ ਕਮਲ ਦਾ ਲੈ ਕੇ ਕਰੂਗੀ ਕੀ? ਕਮਲ ਤਾਂ ਫਿਰ ਉਸ ਦੀ ਆਦਤ ਵੀ ਪਈ ਵੀ।
ਤੇ ਸੁਹਾਗ ਰਾਤ ਵਾਲੇ ਦਿਨ ਤਾਂ ਹਿੱਕ ਹੋਈ ਸੀ।
ਅੱਛਾ, ਉਹਦੇ ਹੋ ਗਈ ਸੀ ਤੇ ਉਦੋਂ ਮੁੜ ਕੇ ਇੰਟਰਸਟ ਨਹੀਂ ਬਣਿਆ।
ਹਾਂ।
ਹੁਣ ਤੂੰ ਦੱਸ ਵੀ ਇਹਦਾ ਕਰਨਾ ਕੀ ਆ, ਆਪਾਂ ਕਰਨਾ ਕੀ ਹੈ? ਜਿਵੇਂ ਤੂੰ ਕਹੇਂਗੀ ਉਵੇਂ ਕਰ ਲਾਂਗੇ। ਹਾਂ ਭਾਈ, ਬੋਲਦੀ ਨੀ, ਕੀ ਗੱਲ ਹੋ ਗਈ?
ਨਹੀਂ, ਤੁਹਾਡੀ ਮਰਜ਼ੀ ਹੋਈ ਕਰ ਲਓ ਸਰਦਾਰ ਜੀ, ਮੈਂ ਕੀ ਕਰਾਂ?
ਚੁੱਪ ਕਿਵੇਂ ਹੋ ਗਏ ਸੀ ਫਿਰ?
ਚੁੱਪ ਹੁਣ ਮੇਰੇ ਕੋਲ ਕਈ ਵਾਰੀ ਬੱਚੇ ਵੀ ਖਾਲੀ ਹੈ ਮੌਕਾ ਦਾ।
ਹੂੰ। ਤੁਸੀਂ ਐਂ ਕਰੋ, ਤੁਸੀਂ ਆ ਕੇ ਨਾ ਬਹਿ ਕੇ ਆਪਾਂ ਗੱਲ ਕਰਦੇ ਹਾਂ, ਨਾਲੇ ਆਪਾਂ ਕੋਈ ਨਾਲੇ ਨੂੰ ਕੋਈ ਦਵਾਈ ਦਵਾਈ ਆਣਾ, ਆਪਾਂ ਫੋਨ ਤੇ ਇੰਨੀ ਗੱਲਾਂ ਚੰਗੀਆਂ ਨਹੀਂ ਹੁੰਦੀਆਂ। ਐਂ ਕਰਦਾ ਮੈਂ ਮਿਲਦਾ ਫਤਿਹਾਬਾਦ ਆ ਕੇ ਤੁਹਾਨੂੰ।
ਠੀਕ ਹੈ।
ਠੀਕ ਆ ਫਿਰ, ਚੰਗਾ।